ਮੈਂ ਬਾਬਾ ਜੀ ਨੂੰ ਨਹੀਂ ਜਾਣਦਾ, ਬਾਬਾ ਜੀ ਮੁਕਤਸਰ ਜ਼ਿਲ੍ਹੇ ਤੋਂ ਨੇ, ਮੇਰਾ ਸੰਗਰੂਰ ਜ਼ਿਲ੍ਹਾ ਗਾ। ਮੈਂ ਬਾਬਾ ਜੀ ਨੂੰ ਨਹੀਂ ਜਾਣਦਾ। ਇਹ ਘਰ ਵੀ ਮੈਨੂੰ ਇਹ ਮੁੰਡਾ ਇੱਕ ਮੇਰਾ ਫਰੈਂਡ ਹੈ ਇੱਥੇ ਜੀਤ ਸਿੰਘ, ਮੈਨੂੰ ਉਹਨੇ ਦਿਖਾਇਆ ਸੀ। ਮੈਂ ਤਾਂ ਕਰਕੇ ਬਾਬਾ ਜੀ ਨੂੰ ਬੁਲਾਇਆ। ਅਸੀਂ ਵਾਪਸੀ ਆਉਂਦੇ ਹੋਏ ਮੁਕਤਸਰ ਤੋਂ ਹੁਣ ਵੀਡੀਓ ਬਣਾਉਣ ਲੱਗੇ ਹਾਂ, ਪਹਿਲਾਂ ਅਸੀਂ ਜਾਂਦੇ ਹੋਏ ਵੇਖ ਕੇ ਗਏ ਸੀ। ਵੀ ਮੇਰੀ ਬੇਨਤੀ ਹੈ ਕਿ ਸਿੱਖ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਾਬਾ ਜੀ ਦੀ ਤੁਸੀਂ ਹਾਲਤ ਦੇਖ ਸਕਦੇ ਹੋ। ਬਾਬਾ ਜੀ ਨੂੰ ਪੰਦਰਾਂ ਵੀਹ ਸਾਲ ਹੋ ਗਏ ਸੇਵਾ ਕਰਦੇ ਨੂੰ, ਘੱਟੋ ਘੱਟ ਪੰਜ ਸੱਤ ਗੁਰਦ ਪੰਜ ਸੱਤ ਪਿੰਡਾਂ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ ਨੇ ਵੱਖਰੀ ਵੱਖਰੀ। ਸੋ ਬੇਨਤੀ ਹੈ ਮੇਰੀ, ਜਿੰਨੇ ਵੀ ਵੀਡੀਓ ਸੁਣਦੇ ਨੇ, ਥੱਲੇ ਬਾਬਾ ਜੀ ਦਾ ਨੰਬਰ ਤੇ ਬਾਬਾ ਜੀ ਦਾ ਨਾਮ ਦਿੱਤਾ ਹੋਇਆ ਹੈਗਾ, ਬਾਬਾ ਜੀ ਨਾਲ ਸੰਪਰਕ ਕਰਕੇ ਤੁਸੀਂ ਕੁਝ ਨਹੀਂ ਕਰਨਾ, ਚਾਹੇ ਪੈਸਾ ਨਾ ਦਿਓ ਬਾਬਾ ਜੀ ਨੂੰ।
ਹਾਂ ਬਿਲਕੁਲ।
ਬਾਬਾ ਜੀ ਦੀਆਂ ਨਿਉਆਂ ਭਰੀਆਂ ਨੇ, ਇਕੱਠੇ ਹੋ ਕੇ ਬਾਬਾ ਜੀ ਦਾ ਮਕਾਨ ਬਣਾ ਦਿਓ। ਇੱਕ ਗੁਰੂ ਦਾ ਸਿੱਖ ਹੈਗਾ, ਪੰਥ ਦੀ ਸੇਵਾ ਕਰਦਾਗਾ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜਦਾਗਾ, ਆਪ ਪੂਰਨ ਤੌਰ ਤੇ ਗੁਰਸਿੱਖਾ, ਬਾਣੀ ਤੇ ਬਾਣੇ ਦਾ ਧਾਰਨੀ ਹੈਗਾ, ਠੀਕ ਹੈ ਨਾ। ਸੋ ਮੈਂ ਬੇਨਤੀ ਕਰਦਾਗਾ ਵੀ ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜਿਹੜੀ ਇਹ ਬਾਬਾ ਜੀ ਦੀ ਇਹ ਸਟੋਰੀ ਹੈਗੀ, ਇਹ ਕਿਸੇ ਧਾਰਮਿਕ ਜਾਂ ਸਮਾਜ ਸੇਵੀ ਜਾਂ ਕਿਸੇ ਵੀ ਇਹੋ ਜਿਹੇ ਸ਼ਖਸ ਕੋਲੇ ਜਾਂਦੀ ਆ ਜਿਹਦੇ ਦਿਲ ਦੇ ਵਿੱਚ ਰਹਿਮ ਔਰ ਸਿੱਖ ਪ੍ਰਤੀ ਦਰਦ ਹੋਊਗਾ, ਤਾਂ ਬਾਬਾ ਜੀ ਦੀ ਸੇਵਾ ਕਰ ਸਕੇ। ਸੋ ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਇਹ ਨੀਚੇ ਸਕਰੀਨ ਤੇ ਨੰਬਰ ਚੱਲਦਾ ਬਾਬਾ ਜੀ ਦਾ, ਹੱਥ ਬੰਨ੍ਹ ਕੇ ਬੇਨਤੀ ਆ ਕਿ ਅਸੀਂ ਇਹਦੇ ਵਿੱਚ ਕੁਛ ਨਹੀਂ ਲੈਣਾ, ਬਾਬਾ ਜੀ ਦੀ ਮਦਦ ਹੋ ਸਕੇ। ਇੱਕ ਗੁਰਸਿੱਖ ਬੰਦਾ ਗਾ, ਇੱਕ ਗੁਰਸਿੱਖ ਪਰਿਵਾਰ ਹੈਗਾ, ਠੀਕ ਹੈ ਨਾ, ਤੇ ਬਾਬੇ ਦਾ ਮਕਾਨ ਬਣ ਜਾਵੇ, ਠੀਕ ਹੈ ਨਾ।
ਵਾਹਿਗੁਰੂ, ਦੋ ਮਿੰਟ।
ਮੈਂ ਉਮੀਦ ਕਰਦਾਗਾ ਸਿੱਖ ਜਥੇਬੰਦੀਆਂ ਸੁਣਦੇ ਨੇ। ਬਾਬਾ ਜੀ ਕੁਛ ਕਹਿਣਾ ਚਾਹੋਗੇ?
ਹਾਂ, ਦੋ ਮਿੰਟ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੇਰਾ ਪਰਿਵਾਰ ਹੈ, ਬੇਟਾ ਮੇਰਾ ਚੌਵੀ ਸਾਲ ਦਾ, ਨਾਲ ਕਰਦੇ ਅਸੀਂ ਤਿੰਨ ਜੀਆਂ ਘਰ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਦੋ ਹਜ਼ਾਰ ਬਾਈ ਦੇ ਵਿੱਚ ਬੇਟੇ ਦਾ ਐਕਸੀਡੈਂਟ ਹੋਇਆ ਪੁੱਛੋ, ਜਿਹਦੇ ਮੇਰੇ ਕੋਲ ਸਾਰੇ ਪ੍ਰੂਫ ਆ। ਆਦੇਸ਼ ਹਸਪੀਟਲ ਦਾ ਰਿਕਾਰਡ, ਏਮਜ ਹਸਪੀਟਲ ਦਾ ਰਿਕਾਰਡ, ਐਕਸ-ਰੇ, ਸਾਰਾ ਰਿਪੋਰਟ ਸਾਡੇ ਕੋਲੇ ਆ, ਠੀਕ ਹੈ। ਪਰ ਸਾਡੀ ਕਈ ਸੰਗਤਾਂ ਨੇ ਉਦੋਂ ਮੇਰੀ ਸੇਵਾ ਕੀਤੀ, ਬੱਚੇ ਦਾ ਇਲਾਜ ਹੋਇਆ। ਚਾਰ ਸਾਲ ਹੋ ਗਏ ਬੱਚ ਪਰਿਵਾਰ ਮੇਰਾ ਇੱਥੋਂ ਪਾਸੇ ਰਹਿ ਰਿਹਾ ਪੇਕੀ। ਕਾਰਨ ਕੀ? ਮਕਾਨ ਦਾ ਕਰਕੇ ਵੀ ਮਕਾਨ ਨਹੀਂ ਬਣਿਆ, ਬੇਟਾ ਇੱਥੇ ਆਵੇ ਵੀ ਕਿੱਥੇ, ਇਹ ਤਾਂ ਹੁਣ ਆਪਾਂ ਨੂੰ ਹੀ ਪਤਾ, ਕਿਉਂਕਿ ਆਉਣਾ ਬੜਾ ਔਖਾ ਹੈ। ਆਸ-ਪਾਸ ਦੇ ਗੁਆਂਢੀਆਂ ਨੂੰ ਵੇਖ ਕੇ ਬਹੁਤ ਆਉਣਾ ਔਖਾ। ਬੱਚੇ ਦੀ ਉਮਰ ਚੌਵੀ ਸਾਲ ਹੈ, ਇੱਕ ਉਹਦਾ ਐਕਸੀਡੈਂਟ ਹੋਇਆ, ਠੀਕ ਹੈ। ਅਸੀਂ ਹੱਥ ਜੋੜ ਕੇ ਬੇਨਤੀ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਦੇ ਵਿੱਚ ਕੋਈ ਬੱਚਾ ਗੁਰੂ ਦਾ ਸਿੱਖ ਨਹੀਂ ਬਣਦਾ। ਕਾਰਨ ਕੀ? ਮੈਂ ਛੱਡ ਚੱਲਿਆ ਸੀ ਇੱਥੋਂ। ਤੁਹਾਨੂੰ ਚੀਜ਼ ਦਵਾਂ ਇੱਕ, ਮੈਂ ਚੀਸੀ ਪਈ ਸੀ ਤੇ ਇੱਥੇ ਮੈਂ ਸਪਰੇਅ ਕਰਕੇ ਗਿਆ ਸੀ ਘਾਹ ਤੇ ਅੱਜ ਤੋਂ ਤਿੰਨ ਮਹੀਨੇ ਪਹਿਲਾਂ। ਉਹ ਸਪਰੇਅ ਕੁਛ ਮੈਂ ਕਰਤੀ, ਤਿੰਨ ਡਰਮੀਆਂ, ਕੁਛ ਬਚ ਗਈ। ਮੇਰਾ ਇੰਨਾ ਪੀਣ ਨੂੰ ਜੀ ਕਰੇ ਵੀ ਇਹ ਦੁੱਧ ਪੀ ਕੇ ਤੇ ਮਾਰੀ ਜਾਓ, ਵੀ ਕੀ ਫਾਇਦਾ ਇਸ ਤੋਂ। ਗੁਰੂ ਦੇ ਸਿੱਖ ਦਾ ਹੈ ਨਹੀਂ ਆਪਣਾ ਕੁਝ ਵੀ ਧਿਆਨ ਨਹੀਂ ਕੀਤਾ ਜਾਂਦਾ ਹੈ। ਬੜੇ ਸਾਡੇ ਬੜੇ ਜਥੇਬੰਦੀਆਂ ਹੈਗੀਆਂ ਸਾਡੀਆਂ, ਬੜੇ ਐਸਜੀਪੀਸੀ ਮੈਂਬਰ ਨੇ, ਅੱਜ ਤੱਕ ਸਾਡੇ ਕਿਤੇ ਗ੍ਰੰਥੀ ਬਾਰੇ ਸੋਚਿਆ ਹੀ ਨਹੀਂ ਕਿਤੇ। ਕਦੇ ਵੀ ਕੋਈ ਕਹਦੇ ਅੱਜ ਤੱਕ ਸਾਡੇ ਗ੍ਰੰਥੀ ਸਿੰਘਾਂ ਬਾਰੇ ਕਿਤੇ ਵੀ ਪੰਜਾਬ ਦੇ ਆਲ ਇੰਡੀਆ ਦੇ ਵਿੱਚ ਵੀ ਸਾਡੇ ਗ੍ਰੰਥੀ ਦਾ ਕਿਤੇ ਸਤਿਕਾਰ ਹੋਇਆ, ਸਾਡੇ ਕਿਸੇ ਗ੍ਰੰਥੀ ਧੀ ਭੈਣ ਦਾ ਵਿਆਹ ਹੋਇਆ, ਸਾਡੇ ਕਿਸੇ ਗ੍ਰੰਥੀ ਦਾ ਮਕਾਨ ਬਣਿਆ? ਕਿਉਂ ਸਾਡੇ ਅਸੀਂ ਬੰਦੇ ਨਹੀਂ, ਅਸੀਂ ਇਨਸਾਨ ਨਹੀਂ? ਤੂੰ ਸ੍ਰੀ ਗੁਰੂ ਨਾਨਕ ਦੇਵ ਦਾ ਇੱਕ ਫਰਮਾਨ ਹੈ ਪੰਜ ਸੌ ਸਤਾਨਵੇਂ ਅੰਗ ਤੇ, ਸੋਰਠ ਮਹੱਲਾ ਪਹਿਲਾ, ਤੂੰ ਪ੍ਰਭ ਦਾਤਾ ਦਾਨਮਤ ਪੂਰਾ, ਹਮ ਥਾਰੇ ਪੈਖਾਰੀ ਜੀਓ, ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਕਿਉਂਕਿ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਦਾ ਆਗਮਨ ਗੁਰਪੁਰਬ ਆ ਰਿਹਾ ਪੰਜ ਤਰੀਕ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹਾਦਤ ਦੇ ਭਾਈ ਮਤੀ ਦਾਸ, ਭਾਈ ਦਾਸ, ਭਾਈ ਦਿਆਲਾ ਜੀ, ਸੋ ਉਹਨਾਂ ਦੇ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਸਾਰੀ ਸੰਗਤ ਨੂੰ ਪਹਿਲਾਂ ਸਭ ਤੋਂ ਲੱਖ ਲੱਖ ਵਧਾਈਆਂ ਹੋਣ।